ਹਾਂਜੀ, ਸਤਿ ਸ੍ਰੀ ਅਕਾਲ ਜੀ। ਅਸੀਂ ਡਾਇਮੰਡ ਬੁਟੀਕ ਪਟਿਆਲਾ ਤੋਂ ਅੱਜ ਫਿਰ ਤੁਹਾਡੇ ਲਈ ਲੈ ਕੇ ਆਏ ਇੱਕ ਸੋਹਣੇ ਸੋਹਣੇ ਸੂਟ। ਕਮੈਂਟ ਕਰਕੇ ਦੱਸਿਓ ਤੁਹਾਨੂੰ ਕਿਵੇਂ ਲੱਗਣਗੇ। ਜਿਹੜੀਆਂ ਭੈਣਾਂ ਪਹਿਲੀ ਵਾਰ ਦੇਖ ਰਹੀਆਂ ਨੇ ਸਾਡੀ ਵੀਡੀਓ ਨੂੰ, ਉਹਨਾਂ ਨੂੰ ਬੇਨਤੀ ਹੈ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਅੱਗੇ ਸ਼ੇਅਰ ਵੀ ਕਰ ਦਿਆ ਕਰੋ। ਦੱਸਿਓ ਵੀਡੀਓ ਦੇ ਵਿੱਚ ਵੀ ਤੁਹਾਨੂੰ ਸਾਡੇ ਕੱਪੜੇ ਕਿਵੇਂ ਲੱਗੇ। ਇਹ ਆਪਾਂ ਨੇ ਅੱਜ ਵੀਡੀਓ, ਭੁੱਲ ਗਈ ਮੈਂ ਦੱਸਣਾ ਵੀ ਪਸ਼ਮੀਨੇ ਦੀ ਲੈ ਕੇ ਆਇਆ, ਕਿਉਂਕਿ ਪਸ਼ਮੀਨੇ ਦਾ ਕੰਮ ਆਪਣੇ ਕੋਲ ਸ਼ੁਰੂ ਹੋ ਗਿਆ। ਸਰਦੀਆਂ ਬਸ ਹੁਣ ਆਉਣ ਵਾਲੀਆਂ ਨੇ, ਇਸ ਲਈ ਆਪਣਾ ਕੰਮ ਐਡਵਾਂਸ ਹੀ ਸ਼ੁਰੂ ਹੋ ਜਾਂਦਾ। ਹੁਣ ਤੋਂ ਆਪਣੀ ਤਿਆਰੀ ਆ ਪਸ਼ਮੀਨੇ ਦੀ। ਆਪਣੇ ਇੱਕ ਦੋ ਆਰਡਰ ਦੇ ਵੀ ਚੁੱਕੀ ਆ ਬਾਹਰ। ਤੇ ਆਹ ਦੇਖਿਓ, ਇਹ ਬਾਹਾਂ ਤੇ ਕੰਮ, ਸਾਡੇ ਕੰਮ ਦੀ ਸਫਾਈ ਜ਼ਰੂਰ ਦੇਖਿਓ ਇੱਕ ਵਾਰੀ ਚੈੱਕ ਕਰਵਾ ਕਰਕੇ ਵੀ ਕਿਵੇਂ ਆ, ਤੁਹਾਨੂੰ ਪਤਾ ਲੱਗ ਜਾਊਗਾ। ਇੱਕ ਸੂਟ ਜ਼ਰੂਰ ਮੰਗਵਾ ਕੇ ਦੇਖਿਓ ਪਸ਼ਮੀਨੇ ਦੇ ਵਿੱਚ ਆਪਣੇ ਕੋਲ। ਇਹ ਪਸ਼ਮੀਨਾ ਰਾਮਟੈਕਸ ਦਾ ਜੀ। ਪਸ਼ਮੀਨਾ ਜਿੰਨਾ ਵੀ ਆਪਾਂ ਪਸ਼ਮੀਨਾ ਵਰਤਾਂਗੇ, ਸਾਰਾ ਰਾਮਟੈਕਸ ਦੇ ਵਰਤਾਂਗੇ। ਰਾਮਟੈਕਸ ਤੋਂ ਬਿਨਾਂ ਆਪਾਂ ਹੋਰ ਕਿਸੇ ਬ੍ਰਾਂਡ ਦਾ ਪਸ਼ਮੀਨਾ ਨਹੀਂ ਵਰਤਦੇ। ਪਸ਼ਮੀਨਾ ਤਾਂ ਹੋਰ ਵੀ ਬਹੁਤ ਤਰ੍ਹਾਂ ਦਾ ਆਉਂਦਾ, ਪਰ ਆਪਾਂ ਰਾਮਟੈਕਸ ਦਾ ਹੀ ਵਰਤਦੇ ਹਾਂ। ਇਹ ਘੇਰਾ ਤੇ ਇਹਨਾਂ ਵਿੱਚ ਆਪਾਂ ਦੁਪੱਟੇ ਨਹੀਂ ਹਜੇ ਤਿਆਰ ਕਰਵਾਏ। ਜੇ ਤੁਸੀਂ ਕਹੋਗੇ ਤਾਂ ਅਸੀਂ ਤਿਆਰ ਕਰਕੇ ਦੇ ਦਾਂਗੇ ਤੁਹਾਨੂੰ, ਤੁਸੀਂ ਕਿਹੜਾ ਲੈਣਾ। ਵੈਸੇ ਆਪਣੇ ਹਜੇ ਬਗੈਰ ਦੁਪੱਟੇ ਤੋਂ ਰੱਖੇ ਨੇ ਸੂਟ। ਤੇ ਜਿਹੜਾ ਵੀ ਤੁਹਾਨੂੰ ਸੂਟ ਪਸੰਦ ਆਉਂਦਾ, ਰਾਮਟੈਕਸ ਦੇ ਵਿੱਚ ਆਪਣੇ ਕੋਲੇ ਕਮ ਸੇ ਕਮ 50 ਕਲਰ ਹੁੰਦੇ ਨੇ ਜੀ। ਤੁਸੀਂ ਇਹਦੇ ਉੱਪਰ ਸਾਤੋਂ PDF ਮੰਗਾ ਸਕਦੇ ਹੋ, ਅਸੀਂ ਤੁਹਾਨੂੰ ਭੇਜ ਦਾਂਗੇ WhatsApp ਦੇ ਉੱਪਰ। WhatsApp ਦੇ ਉੱਪਰ ਸਾਡਾ ਨੰਬਰ ਚੱਲਦਾ, ਤੁਸੀਂ ਜਦ ਮਰਜ਼ੀ ਸਾਤੋਂ ਕਲਰ ਮੰਗਵਾ ਸਕਦੇ ਹੋ। ਇਹਦੇ ਵਿੱਚ ਆਪਣੇ ਕੋਲ ਐਨੀ ਕਲਰ ਬਹੁਤ ਹੁੰਦੇ ਨੇ, ਜਿੰਨੇ ਵੀ ਸਾਡੇ ਆਪਣੇ ਕੋਲ ਕਲਰ ਹੁੰਦੇ ਨੇ, ਯਾਨੀ ਕਿ 12-13 ਕਲਰ ਤਾਂ ਆਪਣੇ ਕੋਲ ਐਨੀ ਹੈਗੇ ਵੀ ਨੇ ਘਰੇ ਵੀ। ਤੇ ਬਾਕੀ ਤੁਸੀਂ ਜਿਹੜੇ ਹੋਰ ਤੁਹਾਨੂੰ ਚਾਹੀਦੇ ਹੋਣਗੇ, ਤੁਸੀਂ ਸਾਤੋਂ ਮੰਗਵਾ ਸਕਦੇ ਹੋ। ਤੁਸੀਂ ਆਪਣਾ ਆਰਡਰ ਦੇ ਸਕਦੇ ਹੋ ਕਢਾਈ ਵਾਲਾ। ਇਹ ਦੇਖੋ ਜੀ, ਇਹ ਪਹਿਲਾਂ ਸੀਗਾ ਬੋਟਲ ਗ੍ਰੀਨ, ਇਹ ਹੈਗਾ ਮਸਟਰਡ ਜਿਹਾ ਕਲਰ। ਆ ਦੇਖੋ, ਇਹ ਉਹਦਾ ਘੇਰਾ 22 ਤੋਂ 24 ਇੰਚ ਘੇਰਾ, ਜਿੰਨਾ ਮਰਜ਼ੀ ਕਰ ਸਕਦੇ ਹੋ ਤੁਸੀਂ। 20 ਵੀ ਕਰ ਸਕਦੇ ਹੋ। 20 ਕਰੋਗੇ ਤਾਂ ਉਰੋਂ ਤੋਂ ਲੈ ਕੇ ਇੱਥੇ ਤੱਕ ਆ ਜਾਊਗਾ, ਜਿਵੇਂ ਕਿ ਉਰੋਂ ਤੋਂ ਲੈ ਕੇ ਉਰੇ ਤੱਕ ਆ ਜਾਊਗਾ, 19-20 ਘੇਰਾ ਕਰਨਾ। ਜੇ ਕਿਸੇ ਨੇ 22 ਕਰਨਾ ਤਾਂ ਉਹ ਉਰੇ ਤੱਕ ਵਗ ਜਾਊਗਾ, ਉਰੇ ਤੱਕ ਚਲਾ ਜਾਊਗਾ। ਆ ਦੋ ਹੇਠਾਂ ਫਲਾਵਰ ਨੇ, ਇੱਕ ਉੱਪਰ ਆ, ਤੇ ਆ ਇਹਦੇ ਪੌਂਚਿਆਂ ਤੇ ਆ ਫਲਾਵਰ। ਲੈਂਥ ਦੀ ਆ ਗਲਾ ਕੀਤਾ ਹੋਇਆ ਇਹਦੇ ਉੱਪਰ। ਇਹਦਾ 40-42 ਇੰਚ ਮੈਨੂੰ ਲੱਗਦਾ, ਹਾਂ, 42 ਇੰਚ ਲੈਂਥ ਆ ਇਹਦੀ। ਤੇ ਆ ਇਹਦਾ ਦੂਸਰਾ ਪੌਂਚਾ, ਤੇ ਇਧਰ ਉਹਦੀ ਬਾਹਾਂ ਵੀ ਦਿੱਤੀਆਂ ਹੋਈਆਂ ਨੇ। ਇਹਦੇ ਪੌਂਚੇ, ਬਾਹਾਂ, ਸਾਰਾ ਕੁਝ ਦਿੱਤਾ ਹੋਇਆ ਜੀ ਇਹਦਾ ਕਢਾਈ ਤੇ। ਆ ਦੇਖੋ, ਆ ਇਹਦੀਆਂ ਬਾਹਾਂ ਦਿੱਤੀਆਂ ਹੋਈਆਂ ਨੇ। ਉਹ ਪੌਂਚੇ ਸੀਗੇ, ਇਹ ਬਾਹਾਂ ਤੇ ਆ ਦਿੱਤਾ ਹੋਇਆ। ਬਾਹਾਂ ਤੇ ਨੀਚੇ ਆ ਜਾਊਗਾ ਉਰੇ, ਮਤਲਬ ਨੀਚੇ, ਤੇ ਆ ਜਿਹੜਾ ਫਲਾਵਰ ਆਊਗਾ, ਇਹ ਉੱਪਰ ਆਊਗਾ, ਜਿਹੜਾ ਮੋਢਿਆਂ ਦੇ ਉੱਪਰ ਆਉਂਦਾ ਨਾ। ਇਹਨਾਂ ਦਾ ਅੱਜ ਕੱਲ੍ਹ ਬਹੁਤ ਜ਼ਿਆਦਾ ਰਿਵਾਜ ਆ ਮੋਢਿਆਂ ਦੇ ਉੱਪਰ ਫਲਾਵਰ ਦਾ। ਨੀਚੇ ਇਹ ਆਪਣੇ ਆ ਜਾਊਗਾ।
ਤੇ ਇਹ ਆਪਣਾ ਪੌਂਚਿਆਂ ਤੇ ਆ ਜਾਊਗਾ। ਠੀਕ ਹੈ। ਕਲਰ ਤੁਹਾਨੂੰ ਦੱਸਿਆ, ਆਪਣੇ ਕੋਲ ਹੋਰ ਵੀ ਬਹੁਤ ਹੈਗੇ ਇਹਦੇ ਵਿੱਚ। ਪਸ਼ਮੀਨੇ ਵੀ ਸ਼ੁਰੂ ਹੋ ਗਿਆ ਕੰਮ। ਤੁਸੀਂ ਸਾਡੇ ਤੋਂ ਆਪਦਾ ਆਰਡਰ ਤੇ ਸਾਡੇ ਤੋਂ ਸੂਟ ਬਣਵਾ ਸਕਦੇ ਹੋ। ਇਹ ਤਾਂ ਬਾਹਾਂ ਦਾ ਕੰਮ ਆ, ਇਹ ਬਾਹਾਂ ਤੇ ਆਊਗਾ ਤੇ ਇਹ ਇਹਦੇ ਘੇਰੇ ਤੇ ਆ, ਤੈਅ ਪੁੱਠੀ ਲੱਗੀ ਹੋਈ, ਇਹਦੇ ਘੇਰੇ ਤੇ ਆ। ਕਮੈਂਟ ਕਰਕੇ ਜ਼ਰੂਰ ਦੱਸਿਓ ਕਿਵੇਂ ਦੀ ਲੱਗੀ ਕਢਾਈ। ਕਢਾਈ ਜ਼ਰੂਰੀ ਨਹੀਂ ਹੁੰਦੀ ਵੀ ਤੁਸੀਂ ਨੇ ਇਹੀ ਕਰਵਾਉਣੀ ਹੋ, ਤੁਸੀਂ ਆਪਣੇ ਪਸੰਦ ਦੀ ਜਿਹੜੀ ਮਰਜ਼ੀ ਕਢਾਈ, ਜਿਹੜੇ ਮਰਜ਼ੀ ਕਲਰ ਸਾਡੇ ਤੋਂ ਪਵਾ ਸਕਦੇ ਹੋ। ਅਸੀਂ ਤਾਂ ਜੀ ਕੰਮ ਕਰਕੇ ਦੇਣਾ ਹੁੰਦਾ, ਪਸੰਦ ਤੁਹਾਡੀ ਹੋਣੀ ਆ, ਹਨਾ। ਤੁਸੀਂ ਕਿਵੇਂ ਦਾ ਰੰਗ ਪਸੰਦ ਕਰਦੇ ਹੋ। ਕਈਆਂ ਕੋਲੇ, ਭੈਣਾਂ ਕੋਲੇ ਦੁਪੱਟੇ ਵੀ ਹੁੰਦੇ ਨੇ, ਹਨਾ, ਵੀ ਸਾਨੂੰ ਦੱਸ ਸਕਦੇ ਨੇ ਵੀ ਸਾਨੂੰ ਆਹ ਦੁਪੱਟਾ ਚਾਹੀਦਾ, ਦੁਪੱਟਾ ਹੈਗਾ ਵੀ ਸਾਡੇ ਕੋਲੇ, ਇਹੋ ਜਿਹੇ ਰੰਗ ਪਾ ਦਿਓ। ਠੀਕ ਹੈ ਜੀ। ਤੇ ਇਹਦੇ ਵਿੱਚ ਆਪਣੇ ਕੋਲੇ ਦਿਖਾਤੇ ਮੈਂ ਵੀਡੀਓ ਦੇ ਵਿੱਚ ਰੰਗ, ਆਪਣੇ ਕੋਲ ਹੋਰ ਵੀ ਹੈਗੇ ਆ, ਘਰੇ ਪਏ ਨੇ। ਤੇ ਬਲੈਕ ਹੈਗਾ ਇਹਦੇ ਵਿੱਚ, ਨੇਵੀ ਬਲੂ ਹੈਗਾ ਤੇ ਪਰਪਲ ਹੈਗਾ। 10, 12, 13 ਕਲਰ ਆਪਣੇ ਕੋਲ ਹੁਣ ਵੀ ਇਸ ਟਾਈਮ ਰੈਡੀ ਪਏ ਨੇ। ਤੇ ਇੱਕ ਆਪਣੇ ਕੋਲ ਨਾ ਇਹ ਸੂਟ ਆਏ ਸੀਗੇ, ਇਹਦੇ ਵਿੱਚ ਵੀ ਰੰਗ ਹੈਗਾ, ਇਹਦੇ ਵਿੱਚ ਦੋ ਤਿੰਨ ਰੰਗ ਹੁੰਦੇ ਨੇ। ਬਸ ਇਹਦਾ ਤੁਹਾਨੂੰ ਸਿਰਫ ਇੱਕ ਦੱਸਣ ਵਾਸਤੇ ਹੁੰਦਾ ਵੀ ਆਪਣੇ ਕੋਲ ਇਹ ਰਾਮਟੈਕਸ ਦਾ ਪਸ਼ਮੀਨਾ ਜੀ, ਤੁਹਾਨੂੰ ਪਤਾ ਲੱਗ ਗਿਆ ਹੋਊਗਾ। ਦੇਖੋ, ਪਸ਼ਮੀਨਾ ਜਿਹੜਾ ਆਪਾਂ ਵਰਤਾਂਗੇ ਜਿੰਨਾ ਵੀ ਰਾਮਟੈਕਸ ਦਾ ਹੀ ਆ। ਤੇ ਆਪਣੇ ਕੋਲ ਇੱਕ ਇਹਦੇ ਵਿੱਚ ਵੀ ਕਲਰ ਹੈਗੇ, ਟੂ ਟੋਨ ਪਸ਼ਮੀਨੇ ਦੇ ਵਿੱਚ ਵੀ ਕਲਰ ਹੈਗੇ ਆਪਣੇ ਕੋਲੇ। ਆਪਾਂ ਇੱਕੋ ਦਿਖਾਇਆ ਹਜੇ, ਫਿਰ ਵੀਡੀਓ ਥੋੜੀ ਜਿਹੀ ਲੰਬੀ ਹੋ ਜਾਂਦੀ ਹੈ, ਹਨਾ, ਇਸ ਲਈ ਵੀਡੀਓ ਥੋੜੀ ਸ਼ਾਰਟ ਰੱਖੀ ਆ। ਇਹਦੇ ਵਿੱਚ ਤੁਹਾਨੂੰ ਅਗਲੀ ਵੀਡੀਓ 'ਚ ਦਵਾਂਗੇ ਕਲਰ। ਇਹ ਆਪਣੇ ਕੋਲ ਟੂ ਟੋਨ ਪਸ਼ਮੀਨਾ ਵੀ ਹੈਗਾ, ਇਹਦੇ ਵਿੱਚ ਕਈ ਕਲਰ ਹੈਗੇ ਨੇ ਆਪਣੇ ਕੋਲੇ। ਤੇ ਇਹ ਵੀ ਪਸ਼ਮੀਨਾ ਆ ਗਿਆ ਆਪਣੇ ਕੋਲੇ। ਤੇ ਤੁਸੀਂ ਸਾਨੂੰ ਆਰਡਰ ਦੇ ਕੇ ਸਾਡੇ ਤੋਂ ਸੂਟ ਮੰਗਵਾ ਸਕਦੇ ਹੋ। ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਫਿਰ ਮਿਲਾਂਗੇ ਹੋਰ ਇੱਕ ਵਧੀਆ ਜਿਹੀ ਵੀਡੀਓ ਲੈ ਕੇ। ਸਤਿ ਸ੍ਰੀ ਅਕਾਲ।